ਸ਼ਬਦ ਨਾ ਕੋਇ ਮਨਾਈਆ। ਕਿਸੇ ਨੇ ਸਤਿਗੁਰੂ ਸ਼ਬਦ ਨੂੰ ਸਤਿਗੁਰੂ ਮੰਨਣਾ। ਤੁਸੀਂ ਕੀ ਕਰਦੇ ਆ? ਇੱਕ ਸਰੀਰ ਨੂੰ ਅਕਾਲ ਪੁਰਖ ਬਣਾ ਲੈਂਦੇ ਆ ਤੇ ਇੱਕ ਸਰੀਰ ਨੂੰ ਸਤਿਗੁਰੂ ਸ਼ਬਦ ਬਣਾ ਲੈਂਦੇ। ਲੇਕਿਨ ਸਤਿਗੁਰੂ ਸ਼ਬਦ ਜੰਮਦਾ ਮਰਦਾ, ਅਕਾਲ ਪੁਰਖ ਜੰਮਦਾ ਮਰਦਾ। ਉਹ ਕਿਸੇ ਨੇ ਕਹਿਣਾ ਜੰਮਦਾ, ਜੇ ਜੰਮਿਆ ਫਿਰ ਹੁਣ ਦਿਖਾਓ। ਜਨਮਿਆ ਸੁਰਤ ਸੱਚੀ ਸਰਕਾਰ, ਜਨਮਿਆ ਨਾ, ਲੇਕਿਨ ਨਿਰੰਕਾਰ ਤੇ ਨਹੀਂ, ਪਰਬ੍ਰਹਮ ਤੇ ਨਹੀਂ। ਕਿਤੇ ਪਰਬ੍ਰਹਮ ਦੇ ਜਨਮ ਦਾ ਵੇਰਵਾ ਆਉਂਦਾ ਚੌਵੀਆਂ ਗ੍ਰੰਥਾਂ? ਇਹੀ ਕਾਰਨ ਆ, ਨਰ ਹਰ ਕੰਤ ਭਗਵੰਤ ਨਾ ਕੋਈ ਮਨਾਈਆ। ਔਰ ਕਿਸੇ ਪ੍ਰਾਣੀ ਨੇ ਪਰਮੇਸ਼ਰ ਨੂੰ, ਭਗਵਾਨ ਨੂੰ ਆਪਣਾ ਕੰਤ, ਆਪਣਾ ਖਸਮ, ਆਪਣਾ ਪਰਮੇਸ਼ਰ ਮੰਨਣਾ ਨਹੀਂ। ਸਭ ਦੀ ਜਗਤ ਵਾਸਨਾ ਹੋਣੀ ਬੁਰੀ, ਸਤ ਧਰਮ ਨਾ ਕੋਈ ਕਮਾਈਆ। ਕਿਸੇ ਨੇ ਸਤ ਧਰਮ ਨਹੀਂ ਕਮਾਉਣਾ, ਸਾਰਿਆਂ ਦੀ ਅੰਦਰੋਂ ਵਾਸਨਾ ਕੀ ਹੋਣੀ ਆ? ਬਹੁਤ ਬੁਰੀ ਹੋਣੀ ਆ। ਗਰੀਬ ਨਿਮਾਣਿਆਂ ਉੱਤੇ ਫਿਰਨੀ ਛੁਰੀ। ਜਿਹੜੇ ਗਰੀਬ ਨਿਮਾਣੇ ਆ, ਜਿਹੜੇ ਵਿਸ਼ਵਾਸ ਕਰਨ ਵਾਲੇ ਹੋਣਗੇ ਜਾਂ ਪੈਸੇ ਥੱਲੇ ਉੱਥੇ ਤੰਗ ਹੋਣਗੇ ਜਾਂ ਜਿਹੜੇ ਬਹੁਤ ਯਕੀਨ ਕਰਨਗੇ, ਉਹਨਾਂ ਉੱਤੇ ਕੀ ਫਿਰਨੀ ਆ? ਛੁਰੀ। ਸ਼ਰ੍ਹਾ ਜੰਜੀਰ ਨਾ ਕੋਈ ਕਟਾਈ ਆ, ਉਹਨਾਂ ਨੂੰ ਸ਼ਰ੍ਹਾ ਦੇ ਜੰਜੀਰਾਂ 'ਚ ਫਸ ਜਾਣਗੇ। ਏਦਾਂ ਮੰਨੋਗੇ ਤੇ ਤੁਸੀਂ Sachkhand ਜਾਣਾ, ਨਹੀਂ ਤੇ ਤੁਸੀਂ ਤੁਹਾਡੇ ਲਈ Sachkhand ਦਾ ਦਰਵਾਜ਼ਾ ਜਾ ਕੇ ਆਪ ਹੀ ਤਾਂ ਮੇਰੇ ਵਰਗੇ ਵੀ ਵੇਖ ਲਓ, ਲਓ ਉਹ ਜਾ ਕੇ ਫਿਰ ਕਹਿਣਗੇ ਅਸੀਂ ਤੇ Sachkhand ਦੇ ਬੂਹੇ ਤੇ ਖਲੋਤੇ ਹਾਂ, ਸਾਡੀ ਮਰਜ਼ੀ ਤੋਂ ਬਿਨਾਂ ਜਾਓਗੇ ਕਿੱਦਾਂ? ਆਪਣਾ ਕਿਸੇ ਭੜੂਏ ਨੂੰ ਪਤਾ ਨਹੀਂ ਵੀ ਆਪ ਜਾਣਾ ਕਿ।